ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਹੋਪ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਅਸੀਂ ਵੀ ਵਧੀਆ ਜੀ, ਠੀਕ ਠਾਕ। ਤੇ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਹੈਗੇ ਨੇ ਨਵੇਂ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਅੱਜ ਹੈਗਾ ਜੀ ਡੇ ਫਰਾਈਡੇ। ਸੋ ਪਹਿਲਾਂ ਮੈਂ ਵੀ ਕਹਿ ਰਹੇ ਸੀ ਕਿ ਛੁੱਟੀ ਹੈ, ਬਟ ਆਫਟਰ that ਕਹਿੰਦੇ ਕਿ ਛੁੱਟੀ ਨਹੀਂ ਹੈਗੀ ਸਾਡੇ ਸਕੂਲ ਦੀ। ਸੋ ਅੱਜ ਹੈਗਾ ਜੀ, ਅੱਜ ਨਹੀਂ ਵੈਸੇ ਤਿੰਨ ਦਿਨ ਤੋਂ ਸਾਡੇ ਨੇੜੇ ਇੱਥੇ ਵਿਲੇਜ ਹੈ ਸ਼ਾਜਰੀ, ਉੱਥੇ ਮੇਲਾ ਲੱਗਦਾ, ਮੀਨਸ ਮੱਥਾ ਵੀ ਟੇਕਣ ਜਾਂਦੇ ਨੇ ਸਾਰੇ ਜਣੇ। ਤੇ ਅੱਜ ਸੋਚ ਰਹੇ, ਬੱਚੇ ਕਹਿ ਰਹੇ ਸੀ ਕਿ ਅਸੀਂ ਜਾਣਾ ਹੈ, ਤੇ ਅੱਜ ਮੇਬੀ ਅਸੀਂ ਵੀ ਜਾਈਏ। ਬੱਚਿਆਂ ਕਰਕੇ ਹੁੰਦਾ ਹੈ ਬਸ, ਅਦਰਵਾਈਜ਼ ਤਾਂ ਮੈਨੂੰ ਮਤਲਬ ਐਡਾ ਸ਼ੌਂਕ ਨਹੀਂ ਹੈਗਾ ਮੇਲਿਆਂ ਵਗੈਰਾ ਤੇ ਜਾਣ ਦਾ, ਮਤਲਬ ਭੀੜ ਵਾਲੀ ਜਗ੍ਹਾ ਤੇ ਜਾਣ ਦਾ। ਸੋ ਦੇਖਦੇ ਹਾਂ, ਮੌਸਮ ਵੀ ਠੀਕ ਹੈ, ਮੀਂਹ ਜਿਹਾ ਪੈ ਗਿਆ ਸੀਗਾ, ਥੋੜਾ ਵਧੀਆ ਹੋ ਗਿਆ, ਨਹੀਂ ਤਾਂ ਇੰਨੀ ਗਰਮੀ 'ਚ ਤਾਂ ਵੈਸੇ ਹੀ ਨਹੀਂ ਕਿਤੇ ਜੀਅ ਕਰਦਾ ਹੈਗਾ ਜਾਣ ਦਾ। ਤੇ ਬਾਕੀ ਜੀ ਇੱਕ ਹੋਰ ਹੁਣ ਨਵਾਂ ਕੰਮ ਸ਼ੁਰੂ ਕਰਨਾ, ਪਰ ਮੈਂ ਉਹ ਦੱਸਣਾ ਨਹੀਂ ਹੈਗਾ ਵੀ ਕਿਹੜਾ ਨਾਮ ਕੰਮ ਉਹ, ਪਰ ਮੈਂ ਉਹ ਦੱਸਣਾ ਨਹੀਂ ਹੈਗਾ ਵੀ ਕਿਹੜਾ ਨਵਾਂ ਕੰਮ ਸ਼ੁਰੂ ਕਰਨਾ। ਉਹਦਾ ਹੁਣ ਜਦੋਂ ਨੀਂਹ ਪੱਥਰ ਰੱਖਿਆ ਜਾਊਗਾ ਨਾ, ਉਦੋਂ ਹੀ ਤੁਹਾਨੂੰ ਮੈਂ ਦੱਸਾਂਗੀ, ਜਦੋਂ ਮੈਨੂੰ ਸ਼ੋਰਿਟੀ ਹੋ ਗਈ, ਕਿਉਂਕਿ ਜਿਹੜਾ ਫਿਰ ਮੈਂ ਪਹਿਲਾਂ ਦੱਸ ਦਿੰਦੀ ਹਾਂ ਕੰਮ ਪਹਿਲਾਂ ਹੀ ਕੈਂਸਲ ਹੋ ਜਾਂਦਾ, ਉਹ ਬਣਦਾ ਹੀ ਨਹੀਂ ਹੈਗਾ। ਸੋ ਰੋਜ਼ ਹੀ ਸਲਾਹਾਂ ਜਿਹੀਆਂ ਕਰੀ ਜਾਂਦੇ ਆ ਤੇ ਬਣਦਾ ਕੁਛ ਵੀ ਨਹੀਂ ਹੈਗਾ। ਬਾਕੀ ਦੇਖਦੇ ਆ ਹੁਣ ਵੀ ਜਿਹੜਾ ਹੁਣ ਆਪਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਉਹਦਾ ਕੀ ਬਣਦਾ ਏ। ਤੇ ਸਾਥ ਤਾਂ ਤੁਸੀਂ ਦਿੰਦੇ ਆ ਹੀ ਰਹੇ ਹੋ, ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ। ਤੇ ਸਾਨੂੰ ਐਗਜ਼ਾਮਸ ਕਰਕੇ ਸਕੂਲ ਤੋਂ ਛੁੱਟੀ ਛੇਤੀ ਹੋ ਜਾਂਦੀ ਹੈ, ਤੇ ਫਤਿਹ ਹੁਣੀ ਆਉਂਦੇ ਤਿੰਨ ਵਜੇ, ਮੈਂ ਸਵਾ ਕੁ ਇੱਕ ਵਜੇ ਆ ਜਾਂਦੀ ਹਾਂ। ਤੇ ਅਮਨ ਹੁਰੀ ਸੁਨਾਮ ਗਏ ਹੋਏ ਨੇ, ਬਸ ਆਉਣ ਵਾਲੇ ਨੇ। ਮੈਨੂੰ ਹੁਣੇ ਫੋਨ ਆਇਆ ਸੀ, ਕਹਿੰਦੇ ਕੱਪੜੇ ਵਗੈਰਾ ਚੇਂਜ ਕਰ ਲਓ ਵੀ ਬਸ ਅਸੀਂ ਆ ਗਏ, ਫਿਰ ਚੱਲਦੇ ਹਾਂ। ਤੇ ਹੁਣ ਮੈਨੂੰ ਟੈਨਸ਼ਨ ਪਈ ਆ ਵੀ ਸੂਟ ਕਿਹੜਾ ਪਾਵਾਂ, ਬਸ ਉਹੀ ਕੱਪੜਿਆਂ ਦੀ ਟੈਨਸ਼ਨ ਪਈ ਰਹਿੰਦੀ ਵੀ ਬੰਦਾ ਕੀ ਪਾ ਕੇ ਜਾਵੇ। ਤੇ ਮੰਮੀ ਕਹਿ ਰਹੇ ਸੀ ਮੈਂ ਰੋਟੀ ਬਣਾ ਦਾਂ, ਪਰ ਮੈਨੂੰ ਰੋਟੀ ਦੀ ਭੁੱਖ ਨਹੀਂ ਹੈਗੀ। ਹਾਂ, ਮੈਂ ਚਾਹ ਜ਼ਰੂਰ ਪੀਣੀ ਆ, ਤੇ ਬਸ ਚਾਹ ਵਗੈਰਾ ਅਮਨ ਹੁਰੀ ਆ ਜਾਣ ਫਿਰ ਚਾਹ ਚੂਹ ਬਣਾਉਂਦੇ ਆ ਆਪਾਂ, ਤੇ ਉਦੋਂ ਬਾਅਦ ਚੱਲਦੇ ਆ ਮੇਲੇ 'ਚ, ਦੇਖਾਂਗੇ ਜੇ ਤਾਂ ਉੱਥੇ ਵੀਡੀਓ ਸ਼ੂਟ ਕੀਤੀ। ਲਓ ਜੀ, ਮੇਲੇ ਦਾ ਤੇ ਪਤਾ ਨਹੀਂ, ਪਰ ਪਹਿਲਾਂ ਆਪਾਂ ਕੰਮ ਕਰ ਲਈਏ ਜਿਹੜੀ ਚੀਜ਼ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅੱਜ ਸੋਨੂ ਹੋਰਾਂ ਨੇ ਵੀ ਆਉਣਾ ਹੈ ਸ਼ਾਮ ਨੂੰ। ਤੇ ਮੈਂ ਬਸ ਲੱਗੀ ਹਾਂ ਜਿਹੜੇ ਮਾੜੇ ਮੋਟੇ ਕੰਮ ਨੇ। ਅਮਨ ਹੋਰੀ ਤਾਂ ਘਰੇ ਨਹੀਂ ਹੈਗੇ, ਬੱਚੇ ਆਉਣ ਵਾਲੇ ਨੇ, ਜਿਨ੍ਹਾਂ ਨੂੰ ਆਉਂਦੇ ਨੇ ਥੋੜ੍ਹਾ ਬਹੁਤਾ ਕਰਦੀ ਹਾਂ, ਫਿਰ ਉਹਨਾਂ ਨੂੰ ਦੁੱਧ ਪਾਣੀ ਦੇ ਕੇ ਬਾਕੀ ਕਰੂੰਗੀ। ਤੇ ਵੈਸੇ ਵੀ ਮੇਰਾ ਮੇਲੇ 'ਚ ਜਾਣ ਦਾ ਕੋਈ ਮੂਡ ਹੈ ਨਹੀਂ, ਤੇ ਮੈਂ ਤਾਂ ਜਾਣਾ ਨਹੀਂ, ਬੱਚਿਆਂ ਨੂੰ ਲੈ ਕੇ ਚਲੇ ਜਾਣਗੇ ਬਸ ਉਹ। ਵੈਸੇ ਮੇਰਾ ਅੱਜ ਮੂਡ ਬਹੁਤ ਖਰਾਬ ਹੈ, ਮੈਨੂੰ ਗੁੱਸਾ ਬਹੁਤ ਆ ਰਿਹਾ, ਪਤਾ ਨਹੀਂ ਕਿਉਂ, ਬਸ ਗੁੱਸਾ ਆ ਰਿਹਾ, ਬਸ ਕੁਛ ਨਹੀਂ ਕਹਿ ਸਕਦੇ। ਤੇ ਚਲੋ ਜੀ, ਬੱਚੇ ਆ ਗਏ ਨੇ ਤੇ ਆਪਾਂ ਬੱਚਿਆਂ ਨੂੰ ਰਿਸੀਵ ਕਰ ਲਈਏ। ਵੈਸੇ ਤਾਂ ਮੰਮੀ ਖੜੇ ਹੋਏ ਨੇ ਅੱਗੇ। ਤੇ ਅੱਜ ਸਾਡੇ ਘਰ ਮੂਹਰੇ ਨਾ ਇੱਕ ਭੂੰਗ ਖੜਿਆ ਹੋਇਆ, ਉਹਦੇ ਕਰਕੇ ਬਾਹਲੀ ਭੀੜ ਜੀ ਹੋਈ ਪਈ ਹੈ। ਓਏ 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 ਓਏ, ਕਿੱਧਰ ਹੈ ਉਹ ਟਿੰਡੀ? ਲੈ ਟਿੰਡੀ ਸਿੱਧੀ ਆਉਂਦੀ ਠਾ ਜਾ ਕੇ ਕਮਰੇ 'ਚ। ਹਾਂ, tomorrow is holiday.
ਕਿੱਥੇ ਨੇ?
ਉਹ ਪੁੱਤ ਜਿੱਥੇ ਹੁੰਦੇ ਰੋਜ਼ ਉੱਥੇ ਨਹੀਂ, ਹੋਰ ਉਹਨਾਂ ਕਿੱਥੇ ਜਾਣਾ?
ਆਪਾਂ ਨੇ ਫਿਰ ਉੱਥੇ ਵੀ ਤੇ ਜਾਣਾ।
ਹਾਂ ਪੁੱਤ, ਕਿਵੇਂ ਰਿਹਾ?
ਅੰਮਾ ਸੇ ਆਪਾਂ ਨੇ ਉੱਥੇ ਵੀ ਤੇ ਜਾਣਾ।
ਅੱਜ ਉਹ ਵੀ ਆ ਰਹੇ ਨੇ ਮੰਮਾ ਹੁਣੀ ਵੀ।
ਕਿਹੜੇ?
ਹੂੰ, ਫਿਰ ਉਹਨਾਂ ਨੂੰ ਕੀ ਪਤਾ ਉਹਨਾਂ ਨੇ ਕਿੰਨੇ ਵਜੇ ਆਉਣਾ, ਜੇ ਤਾਂ ਉਹ ਆ ਗਏ ਫਿਰ ਇਕੱਠੇ ਚੱਲ ਪਾਂਗੇ।
ਕਿੱਥੇ?
ਕਿਹਾ ਨਹੀਂ ਸੀ ਰਿਹਾ ਮੇਲੇ ਤੇ ਜਾਣਾ ਅੱਜ। ਮੈਂ ਤਾਂ ਜਾਣਾ ਨਹੀਂ, ਮੇਰਾ ਕੋਈ ਮੂਡ ਨਹੀਂ ਹੈਗਾ ਜਾਣ ਦਾ।
ਕਿਉਂ?
ਬਸ ਮੇਰਾ ਜੀ ਨਹੀਂ ਕਰ ਰਿਹਾ ਜਾਣ ਨੂੰ। ਤੁਸੀਂ ਦੱਸੋ ਫਟਾਫਟ ਵੀ ਦੁੱਧ ਪਾਣੀ ਪੀਣਾ, ਕੀ ਪੀਣਾ, ਮੈਂ ਉਸ ਤੋਂ ਬਾਅਦ ਲੱਗਾ ਆਪਣੀ ਡਿਊਟੀ ਤੇ।
ਪਾਣੀ ਲਿਆ ਦਿਓ ਯਾਰ, ਨਾਲ ਇਸ ਨੇ ਬੋਤਲਾਂ ਭੇਜੀਆਂ ਨਾਲ ਪਾਣੀ ਲਿਆ ਕੇ ਦਿਓ।
ਪਾਣੀ ਕਿਉਂ ਬੇਟੇ?
ਆਹ ਦੇਖ ਲਓ, ਆਹ ਬੈਗ ਸੀ ਇਹ 'ਚ ਕੀ ਆਉਂਦਾ।
ਛੋਟੀ ਜਿਹੀ ਡਿਊਟੀ ਤਾਂ ਤੁਸੀਂ ਵੀ ਕਰ ਸਕਦੇ ਹੋ। ਤੁਸੀਂ ਪਾਣੀ ਵਾਲੀ ਬੋਟਲ ਖੁਦ ਫਿਲ ਕਰ ਸਕਦੇ ਹੋ।
ਅੰਮਾ, ਚੱਲਣਾ।
ਹਾਂਜੀ, ਚੱਲਾਂਗੇ, ਉਹ ਆਉਣਗੇ ਫੇਰ ਹੀ ਚੱਲਾਂਗੇ, ਮੈਂ ਥੋੜੀ ਲੈ ਕੇ ਜਾਣਾ ਤੁਹਾਨੂੰ।
ਤੁਸੀਂ ਵੀ ਚੱਲ ਲਓ।
ਨਹੀਂ, ਮੈਂ ਨਹੀਂ ਦਿਲ ਕਰਦਾ ਪੁੱਤ, ਮੈਂ ਨਹੀਂ ਜਾਣਾ ਹੈਗਾ। ਹਾਂ, ਤੁਸੀਂ ਜਾਓ, ਤੁਸੀਂ ਚਿੱਲ ਮਾਰੋ।
ਹੋਰ ਥੋੜੇ ਚਿਰ ਹੁਣੀ ਆ ਜਾਣਗੇ ਹੈਂ।
ਕੌਣ? ਉਹ ਬਸ ਆਉਣ ਵਾਲੇ ਨੇ, ਮੰਮਾ ਨਹੀਂ ਕਹਿੰਦੇ ਮੈਂ ਆਉਣ ਵਾਲੀ ਹਾਂ, ਬਸ ਆਉਂਦੇ ਨੇ ਬਸ ਉਹ।
ਹਾਂ।
ਠੀਕ ਹੈ, ਅਗਲਾ ਸੀ ਇੱਥੇ ਰੱਖ ਦੋ, ਮੈਂ ਪੀ ਲੈਣੀ ਆ ਪਾਣੀ।
ਅੰਮਾ, ਅੰਮਾ, ਉਹਨਾਂ ਦਮੂ ਦੀਦੀ ਹੋ ਗਈ ਨਾਲ।
ਹਾਂ, ਦਮੂ ਆਬਵੀਅਸਲੀ ਨਾਲ ਹੀ ਆਊਗੀ ਪੁੱਤ, ਮੰਮਾ ਪਾਪਾ ਆਉਣਗੇ ਤਾਂ ਦਮੂ ਵੀ ਨਾਲ ਹੀ ਹੋਊਗੀ।
ਉਹ ਇੱਧਰ ਹੀ ਆ ਜਾਂਦੀ ਫਿਰ ਆਪਣੇ ਨਾਲ ਹੀ ਆ ਛੱਡ।
ਪਾਗਲ ਆ ਬਸ ਦਿਮਾਗ ਦਾ ਜਦੋਂ ਕਰਨ ਲੱਗੇ ਫਿਰ।
ਮੈਂ ਕਹਿਣਾ ਭੁੱਲ ਗਿਆ ਸੱਚੀ, ਸੌਣ ਲੱਗੇ।
ਜਾਂ ਮੈਨੂੰ ਲੱਗਦਾ ਉਹਨੇ ਉੱਥੇ ਜਾਣਾ ਹੋਣਾ ਏ,
ਉੱਥੇ ਹੀ ਫਿਰ ਰਹੀ ਸੀ ਉਹ, ਮੈਂ ਦੇਖੀ ਸੀ।
ਟਿਊਸ਼ਨ ਜਾਣਾ ਹੋਣਾ ਉਹਨੇ ਆਪਣੀ, ਤਾਂ ਕਰਕੇ। ਵੈਰੀ ਗੁੱਡ ਓਏ, ਵੈਰੀ ਗੁੱਡ। ਭੰਗੜਾ ਪਾ ਕੇ ਦਿਖਾ ਦਿਓ ਫਿਰ ਇਸੇ ਖੁਸ਼ੀ 'ਚ।
ਦਿਖਾਵਾਂ?
ਭੰਗੜਾ ਤਾਂ ਪਾ ਕੇ ਦਿਖਾ ਦਿਓ ਪਹਿਲਾਂ, ਦਿਖਾ ਦਿਓ।
ਮੈਂ ਤੁਹਾਨੂੰ ਦਿਖਾਊਂਗਾ। ਹਮ, ਇਹ ਤੁਸੀਂ ਆਈਸ ਬੰਦ ਕਰੋ ਯਾਰ, ਆਈਸ ਬੰਦ।
ਕੀ ਆਈਸ ਬੰਦ ਕਰਾਂ? ਠੀਕ ਹੈ, ਜਲਦੀ ਕਰੋ ਫਿਰ ਪੁੱਤ, ਮੈਂ ਤੁਹਾਨੂੰ ਚਾਹ ਵੀ ਬਣਾ ਕੇ ਦੇਵਾਂ।
ਚਾय।
ਹੋਰ
ਵੀਰ ਨੂੰ ਵੀ ਦਿਖਾਉਂਗੀ। ਕਿੱਥੇ ਵੀ ਰੋਟੀ ਆ ਦਿੱਤੀ, ਕਿੱਥੇ ਲਾਸਟ ਵਿੱਚ ਆ।
ਅੱਜ ਕਿਹੜਾ ਟੈਸਟ ਲਿਆ ਸੀ ਮੈਮ ਨੇ?
Jumble table.
ਓ ਵੈਰੀ ਗੁੱਡ,
ਆ ਦੇਖੋ, ਜੰਬਲ ਟੇਬਲ ਚ ਇੰਨੇ ਟੈਸਟ ਆਏ ਨੇ।
ਓ ਵੈਰੀ ਗੁੱਡ, ਬਸ ਟੂ ਘੱਟ ਆ, it's okay. ਓ ਵਾਓ, ਆ ਜਾਓ।
ਸਮਾਈਲੀ ਵੀ ਨਾਲ ਗੁੱਡ ਵੀ।
ਮੰਮਾ ਮੈਮ ਨੇ ਤੁਹਾਨੂੰ ਸਮਾਈਲ ਦਿੱਤੀ, ਮੈਂ ਪਿੱਛੇ ਦਊਂਗਾ ਤੁਹਾਨੂੰ।
ਮੈਨੂੰ ਬ- ਮੈਂ ਤਾਂ ਰੀਡ ਵੀ ਨਹੀਂ ਕੀਤਾ, ਏਦਾਂ ਹੀ ਆ ਗਿਆ।
ਅੱਛਾ ਜੀ, ਅੱਛਾ ਜੀ, ਵੈਰੀ ਗੁੱਡ।
ਮੈਂ ਪਹਿਲਾਂ ਮੈਂ ਨਾ ਜਿਵੇਂ ਕਿ ਟੂ ਦਾ ਟੇਬਲ ਹੈ, ਮੈਂ ਸਾਰਾ ਟੂ ਦਾ ਟੇਬਲ ਗਿਣਿਆ, ਸਿਕਸ ਤੋਂ ਬਾਅਦ ਗਿਣਦਾ, ਫਿਰ ਮੈਂ ਲਿਖਤਾ।
ਹੂੰ ਹੂੰ ਹਾਂ, ਵੈਰੀ ਗੁੱਡ। ਚਲੋ ਹੁਣ ਤੁਸੀਂ ਦੱਸੋ ਕੀ ਚਾਹ ਕਾਫੀ ਕੀ ਪੀਣਾ, ਛੇਤੀ ਦੱਸ ਦਿਓ ਪੁੱਤ।
ਚਾ।
ਚਾਹ ਪੀਣੀ ਹੈ?
ਹਾਂ।
ਮਤਲਬ ਦੁੱਧ 'ਚ ਪੱਤੀ ਪਾ ਦੇਣੀ ਹੈ ਤੁਹਾਨੂੰ ਫਿਰ ਮੈਂ। ਜੀ ਪਹਿਲਾਂ ਪਹਿਲਾਂ ਇਹਨਾਂ ਨੂੰ ਚਾਹ ਬਣਾ ਕੇ ਦੇਵਾਂ ਤੇ ਫਿਰ ਮੈਂ ਨਾਲ ਬਾਕੀ ਕੰਮ ਕਰਾਂ ਸਫਾਈ ਸਫੂਈ ਦਾ।
ਮਾਂ ਜੀ, ਅੰਮਾ ਜੀ, ਅੱਜ ਨਾ ਮੇਰੀ ਕਲਾਸ 'ਚ ਨਾ ਇੱਧਰੋਂ ਦਾ ਨਾ ਕੁੜੀ ਰਹਿੰਦੀਆਂ ਨੇ, ਉਹ ਵੀ ਨਾ ਜਿਹਦੀ ਨਾਲ ਉਹਦੀ ਕੁੜੀ ਰਹਿੰਦੀ ਹੈ ਨਾ, ਉਹ ਵੀ ਉਹਦੇ ਘਰ ਘਰ ਹੀ ਰਹਿੰਦੀ ਹੈ ਹਨਾ।
ਹਾਂ ਪੁੱਤ। ਹੂੰ ਹੂੰ ਹੂੰ
ਉਹ ਉਹ ਦੋਨਾਂ ਨੇ ਉਹ- ਉਹਦੀ ਜਿਹੜੀ ਦੂਜੀ ਦੀਦੀ ਹੈ ਨਾ, ਉਹ ਕਹਿੰਦੀ ਇਹਦੇ ਨਾਲ ਮਾਰਨਾ ਦੀ ਮੈਂ ਨਾ ਸਾਈਡ ਹੋ ਕੇ ਕਰ ਰਹੀ ਸੀ, ਉਹ ਹੀ ਕਹੀ ਜਾਂਦੀ ਸੀ।
ਹੂੰ
ਕਹਿੰਦੀ ਮੈਂ ਨਾ ਮੈਂ ਕਿਹਾ ਕਿ ਮੈਂ ਆਪਣੀ ਭੈਣ ਦਾ ਸਾਥ ਦੇ ਰਹੀ ਹੈ।
ਹੈਂ, ਬੋਲਦਾ ਨਹੀਂ ਹੁਣ। ਇੰਨੇ ਤਰ੍ਹਾਂ ਦੇ ਟਿਫਨ ਲੈਣ ਤੇ ਆ, ਦੇਖੋ ਵੀ ਇੱਕ ਟਿਫਨ ਲੈ ਕੇ ਜਾਂਦੇ ਉਹ 'ਚ ਸਾਰਾ ਕੁਝ ਆ ਜੇ, ਪਰ ਫਿਰ ਵੀ ਇੰਨੀਆਂ ਨਾਲ ਬਾਕਸ ਅਲੱਗ ਤੋਂ, ਕੋਈ ਫਰੂਟ ਕੋਈ ਕੁਛ ਲਾਉਣ ਅਲੱਗ ਤੋਂ, ਮਤਲਬ ਦੇਣੇ ਹੀ ਪੈਂਦੇ ਨੇ। ਤੇ ਰੋਜ਼ ਇਹਨਾਂ ਦੇ ਬੈਚ ਇੰਨੇ ਟਿਫਨ ਹੁੰਦੇ ਹੀ ਹੁੰਦੇ ਨੇ। ਲਓ ਜੀ,
ਸੈਟਰਡੇ ਹੈ।
ਖਲਾਰਾ ਖਲੂਰਾ ਜਿਹਾ ਮੈਂ ਚੱਕਦਾ, ਝਾੜੂ ਲਾਉਂਦੀ ਹਾਂ।
ਕੱਲ ਵੀ ਹੌਲੀਡੇ ਹੋ ਸਕਦੀ ਹੈ।
ਮੈਨੂੰ ਕੁਛ ਨਹੀਂ ਪਤਾ ਫਤਿਹ, ਮੈਨੂੰ ਕੁਛ ਨਾ ਪੁੱਛ ਜਾ ਤੂੰ। ਕੱਲ ਸੈਕੰਡ ਸੈਟਰਡੇ ਦੀ ਹੌਲੀਡੇ ਹੈ।
ਕਿਉਂ? ਕੱਲ ਤੁਹਾਡੀ ਉਹ ਵੀ ਹੋਣਗੀਆਂ ਗੇਮ।
ਕੀ? ਨਹੀਂ ਪੁੱਤ, ਮੈਸੇਜ ਆਇਆ ਹੈ। ਹਾਂ, ਤੇ ਮੈਂ ਸਾਰੀ ਸੈਟਿੰਗ ਕਰਤੀ ਹੈ ਤੇ ਮੈਂ ਹੁਣ ਬਸ ਝਾੜੂ ਲਾਨੀ ਆ। ਉਹ ਆਉਣ ਵਾਲੇ ਹੋਣਗੇ, ਆਉਣਗੇ ਜਦੋਂ। ਮੇਰਾ ਚਾਹ ਪੀਣ ਨੂੰ ਜੀ ਕਰਨ ਦਿਆ, ਪਰ ਮੈਨੂੰ ਕੰਮ ਦੀ ਕਾਹਲੀ ਹੋ ਰਹੀ ਹੈ। ਤੇ ਪਹਿਲਾਂ ਕੰਮ ਕਰਕੇ ਫਿਰ ਚਾਹ ਬਣਾਉਣੀ ਆ ਮੈਂ। ਤੇ ਬਾਹਰੇ ਫੇਰ ਧੁੱਪ ਨਿਕਲ ਗਈ। ਸਵੇਰੇ ਥੋੜਾ ਜਿਹਾ ਮੌਸਮ ਬੜਾ ਵਧੀਆ ਸੀਗਾ, ਠੰਡਾ ਠੰਡਾ ਜਿਹਾ, ਹੁਣ ਧੁੱਪ ਨਿਕਲ ਗਈ ਆ। ਅੱਜ ਸਾਡੇ ਗੇਟ ਮੂਹਰੇ ਬਹੁਤ ਭੀੜ ਲੱਗੀ ਅੱਜ। ਸ਼ਾਜਲੀ ਵੀ ਯਾਰ ਸਵੇਰੇ ਨਾ ਰੋਡਵੇਜ ਬੱਸ ਤੇ ਐਕਸੀਡੈਂਟ ਹੋਇਆ ਹੋਇਆ ਸੀਗਾ, ਕਹਿੰਦੇ ਬੱਸ ਵਾਲੇ ਦੀ ਗਲਤੀ ਸੀ। ਗਲਤੀ ਜਿਹਦੀ ਮਰਜ਼ੀ ਹੋਵੇ ਯਾਰ, ਜਿਹੜੇ ਬੰਦੇ ਦਾ ਨੁਕਸਾਨ ਹੁੰਦਾ ਉਹ ਤੇ ਨਹੀਂ ਨਾ ਮਤਲਬ ਭਰਪਾਈ ਹੁੰਦੀ ਹੈਗੀ। ਹੁਣ ਪਤਾ ਨਹੀਂ, ਕਹਿੰਦੇ ਵੀ ਬਾਈਕ ਵਾਲੇ ਦੀ ਸੱਟਾਂ ਸੁੱਟਾਂ ਕਾਫੀ, ਰੱਬ ਕਰੇ ਚਲੋ ਬਚਾਅ ਹੋ ਗਿਆ ਹੋਵੇ ਤਾਂ ਚੰਗੀ ਗੱਲ ਹੈ। ਵੀ ਕੋਈ ਮਰਜ਼ੀ ਮਾਸਾ ਹੌਲੀ ਤੁਰ ਜਾਇਆ ਕਰੋ, ਜੇ ਬੰਦਾ ਹੌਲੀ ਤੁਰ ਜਾਏਗਾ ਤੇ ਕਿੱਡੀ ਕੁ ਗੱਲ ਹੋ ਜਾਏਗੀ ਯਾਰ। ਕੋਈ ਪਤਾ ਨਹੀਂ, ਕੋਈ ਸਮਝਦਾ ਹੀ ਨਹੀਂ ਹੈਗਾ ਇੱਕ ਦੂਜੇ ਨੂੰ। ਕੀ ਕਰੇ ਬੰਦਾ, ਸਾਰੇ ਕੋਈ ਮਤਲਬ ਕਾਹਲੀ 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 ਕਾਹਲੀ। ਤੇ ਜਦੋਂ ਇਦਾਂ ਦਾ ਕੋਈ ਗੱਲ ਹੋ ਜਾਂਦੀ ਹੈ, ਉਦੋਂ ਵੀ ਦੇਖੋ, ਉਦੋਂ ਵੀ ਤੇ ਆਪਾਂ ਟਿਕ ਕੇ ਬਹਿੰਦੇ ਹੀ ਆ। ਤੇ ਉੱਥੋਂ ਬੱਸ ਵਾਲਾ ਤਾਂ ਕਹਿੰਦੇ ਭੱਜ ਭੁੱਜ ਗਿਆ ਸੀਗਾ ਤੇ ਬਾਈਕ ਵਾਲੇ ਨੂੰ ਕਹਿੰਦੇ ਲੈ ਕੇ ਜਾ ਰਹੇ ਸੀਗੇ, ਉਹਦੇ ਕਾਫੀ ਸੱਟਾਂ ਲੱਗੀਆਂ ਸੀਗੀਆਂ। ਚਲੋ ਵਿਚਾਰੇ ਦਾ ਬਚਾਅ ਹੋ ਗਿਆ ਹੋਵੇ, ਕਿਸੇ ਦੇ ਜੀ ਨੂੰ, ਪਰਿਵਾਰ ਨੂੰ ਕੁਛ ਨਾ ਹੋਵੇ, ਹਨਾ। ਬੜਾ ਔਖਾ ਹੋ ਜਾਂਦਾ। ਓਹੋ। ਤੇ ਅੱਜ ਬਾਸੀ ਫੈਮਿਲੀ ਆ ਰਹੀ ਹੈ ਦੁਬਾਰਾ ਤੋਂ ਫੇਰ ਰੌਣਕ ਲੱਗ ਜਾਣੀ ਆ। ਕੱਲ ਕਹਿ ਰਹੇ ਸੀਗੇ, ਕਹਿੰਦੇ ਵੀਡੀਓ ਬੜੀ ਘੈਂਟ ਸੀਗੀ, ਸਾਰੀਆਂ ਭੈਣਾਂ ਇਕੱਠੀਆਂ ਹੋਈਆਂ, ਬੜੀ ਮਸਤੀ ਕੀਤੀ। ਤੇ ਜਦੋਂ ਇਕੱਠੇ ਹੋਏ ਹੁੰਦੇ ਆ, ਫਿਰ ਮਸਤੀ ਹੁੰਦੀ ਹੋਈ ਹੈ ਜੀ। ਤੇ ਹੁਣ ਕੱਲ ਸੈਟਰਡੇ ਦੀ ਛੁੱਟੀ ਹੈ ਨਾ ਬੱਚਿਆਂ ਨੂੰ, ਤੇ ਛੁੱਟੀ ਕਰਕੇ ਫਿਰ ਉਹਨਾਂ ਨੇ ਸੋਚਿਆ ਹੋਣਾ ਵੀ ਚਲੋ ਚੱਲਦੇ ਆਂ, ਸੈਟਰਡੇ ਸੰਡੇ ਦੋ ਦਿਨ ਹੈਗੇ ਨੇ, ਜੇ ਵਿੱਚ ਪਲਾਨ ਬਣਿਆ। ਪਰ ਮੇਰੀ ਛੁੱਟੀ ਨਹੀਂ ਹੈਗੀ। ਚਲੋ ਕੋਈ ਗੱਲ ਨਹੀਂ, ਜੇ ਕਿਸੇ ਨੇ ਕਿਤੇ ਜਾਣਾ ਵੀ ਹੋਇਆ ਤਾਂ ਇਹ ਚਲੇ ਜਾਣਗੇ, ਮੇਰਾ ਐਡਾ ਕੋਈ ਚੱਕਰ ਨਹੀਂ ਹੈਗਾ। ਜੇ ਤਾਂ ਮੈਨੂੰ ਛੁੱਟੀ ਮਿਲ ਗਈ, ਮਤਲਬ ਜੇ ਕਿਤੇ ਪਲਾਨ ਬਣਿਆ ਜਾਣ ਦਾ। ਅਸੀਂ ਰਾੜਾ ਸਾਹਿਬ ਸੋਚ ਰਹੇ ਸੀਗੇ ਜਾਣ ਦੀ, ਬਟ ਪਤਾ ਨਹੀਂ ਬਣੇ ਪਲਾਨ ਕਿ ਨਾ ਬਣੇ, ਦੇਖਦੇ ਹਾਂ। ਜੋ ਵੀ ਬਣਨਾ ਤੁਹਾਡੇ ਸਾਹਮਣੇ ਹੋਣਾ, ਤੁਹਾਨੂੰ ਪਤਾ ਲੱਗ ਹੀ ਜਾਣਾ। ਲੋ ਜੀ, ਹੁਣ ਆਪਾਂ ਬਣਾਈਏ ਚਾਹ ਤੇ ਚਾਹ ਪੀਏ। ਗਰਮੀ ਦੇਖੋ ਫੇਰ ਕਿੰਨੀ, ਤੁਹਾਨੂੰ ਪਸੀਨਾ ਦੇਖਦਾ ਹੋਣਾ ਮੇਰੇ ਫੇਸ ਤੇ। ਚਾਹ ਪੀ ਕੇ ਉਹ ਤੋਂ ਬਾਅਦ ਦੇਖਦੇ ਹਾਂ ਕੀ ਹੈ ਨੈਕਸਟ ਸਕੇਜੂਲ ਆਪਣਾ। ਮੰਮੀ ਪਤਾ ਨਹੀਂ ਕੀ ਦੇਖਣ ਲੱਗੇ ਹੋਏ ਕੈਮਰਾ, ਧਿਆਨ ਨਾਲ ਦੇਖੋ। ਤੇ ਮੈਂ ਹੁਣ ਧਰਾਂ ਚਾਹ। ਫਤਿਹ ਹੋਰਾਂ ਨੇ ਤਾਂ ਦੁੱਧ ਪੀ ਲਿਆ ਸੀਗਾ ਆਉਂਦਿਆਂ ਹੀ। ਅਸੀਂ ਰਹਿ ਗਏ ਹਾਂ, ਉਹਨਾਂ ਨੇ ਤਾਂ ਅਜੇ ਠਹਿਰ ਕੇ ਆਉਣਾ। ਆਪਣੀ ਚਾਹ ਬਣਾ ਕੇ ਰੱਖ ਦਿੰਦੇ ਹਾਂ, ਉਹ ਜਦੋਂ ਆਉਣਗੇ ਆ ਕੇ ਆਪਣੀ ਬਣਾ ਕੇ ਪੀ ਲੈਣਗੇ ਹੁਣ, ਕਿਉਂਕਿ ਇਹਨਾਂ ਨੂੰ ਡੇਢ ਘੰਟਾ ਦੋ ਘੰਟੇ ਹੋ ਗਏ ਘੱਟੋ ਘੱਟ ਕਹਿੰਦਿਆਂ ਨੂੰ ਵੀ ਹੁਣ ਆਉਂਦੇ, ਹੁਣ ਆਉਂਦੇ, ਅਜੇ ਤੱਕ ਆਏ ਨਹੀਂ ਹੈਗੇ। ਪਤਾ ਨਹੀਂ ਰੱਬ ਜਾਣਦਾ ਕਿੰਨੇ ਵਜੇ ਤੱਕ ਆਉਣਗੇ, ਪਰ ਮੈਂ ਲੇਟ ਹੋਈ ਜਾ ਰਹੀ ਹਾਂ। ਹੁਣ ਮੈਂ ਸੋਚਿਆ ਵੀ ਪਹਿਲਾਂ ਮੈਂ ਆਪਣੀ ਚਾਹ ਬਣਾ ਲਵਾਂ। ਮੈਂ ਉਹਨਾਂ ਦੀ ਚਾਹ ਵੀ ਰੱਖ ਹੀ ਦਿੱਤੀ ਨਾਲ, ਮੈਂ ਫੇਰ ਦੁਬਾਰਾ ਬਣਾਉਣੀ ਪਊਗੀ।
ਤੇ ਹੁਣ ਬਸ ਇਹ ਕੰਮ ਕਰਨ ਤੋਂ ਬਾਅਦ ਫਿਰ ਉਸ ਤੋਂ ਆਪਾਂ ਨਾਲ ਹੀ ਰੋਟੀ ਪਾਣੀ ਦਾ ਵੀ ਕਰਦੇ ਹਾਂ ਫਿਰ, ਕਿਉਂਕਿ ਜਦੋਂ ਸਾਰੇ ਜਣੇ ਇਕੱਠੇ ਹੋਏ ਹੁੰਦੇ ਨੇ ਫਿਰ ਐਂ ਹੁੰਦਾ ਵੀ ਚੱਲ ਬੈਠ ਕੇ ਗੱਲਾਂ ਗੁੱਲਾਂ ਮਾਰਨੀਆਂ ਹੁੰਦੀਆਂ ਨੇ। ਤੇ ਲਓ ਜੀ, ਆਪਣੀ ਸਾਰੀ ਸਫਾਈ ਹੋ ਗਈ ਤੇ ਪਰਨੀਤ ਹੋਰੀ ਅਜੇ ਵੀ ਟੀਵੀ ਇੰਜੋਏ ਕਰ ਰਹੇ ਨੇ, ਜਵਾਕਾਂ ਦੇ ਨਜ਼ਾਰੇ ਨੇ। ਦੇਖੋ, ਪੁਨੀਤ ਤਾਂ ਸੌਂ ਗਿਆ, ਦੂਜੇ ਨੇ ਅੱਜ ਅੱਜ ਯੂਨੀਫਾਰਮ ਵੀ ਨਹੀਂ ਲਾਈ ਤੇ ਟੀਵੀ ਦੇਖਣ ਲੱਗ ਗਿਆ। ਫਿਰ ਤਾਂ ਚਲੋ ਤੁਸੀਂ ਵੀ ਕਰੋ ਟੀਵੀ ਬੰਦ ਹੀ ਸੋ ਜਾਓ।
ਉੱਥੇ ਕਿੱਥੇ ਜਾਣਾ ਹੈ?
ਹੈਂ, ਜਦੋਂ ਉਹ ਆਉਣਗੇ ਫਿਰ ਚਲੇ ਜਾਵਾਂਗੇ, ਅਜੇ ਕਿਹੜਾ ਉਹ ਆ ਗਏ। ਜਾਣਾ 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 ਕਹਿੰਦਾ, ਇੱਕ ਵਜੇ ਦਾ ਤਾਂ ਉਹ ਮੈਨੂੰ ਕਹਿ ਰਹੇ ਨੇ ਕਿ ਅਸੀਂ ਆ ਗਏ ਆ ਗਏ, ਜਦੋਂ ਆਉਣਗੇ ਉਦੋਂ ਹੀ ਜਾਓਗੇ। ਤੇ ਚਲੋ ਜੀ, ਅੱਜ ਦਾ ਵਲੌਗ ਵੀ ਮੈਂ ਇੱਥੇ ਹੀ ਕਰਦੀ ਹਾਂ ਐਂਡ, ਤੇ ਆਪਾਂ ਹੁਣ ਤੁਹਾਨੂੰ ਕਿਸੇ ਨਵੇਂ ਵਲੌਗ ਦੇ ਨਾਲ ਮਿਲਾਂਗੇ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ ਤੇ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ। Bye bye, love you all.